ਬਹੁਤ ਆਮ ਇਹ ਸਵਾਲ ਆਂਦਾ ਹੈ ਮੇਰੇ ਮਰੀਜ਼ਾਂ ਵੱਲੋਂ, ਜਿਹੜੇ ਕਿ ਮੇਰੇ ਕੋਲ ਆਏ ਹੁੰਦੇ ਨੇ ਕਾਫੀ ਤਕਲੀਫ ਨਾਲ, ਉਹਨਾਂ ਨੂੰ ਕੋਈ ਇਨਫੈਕਸ਼ਨ ਜ਼ਿਆਦਾ ਨੇ, ਪਿਸ਼ਾਬ ਜ਼ਿਆਦਾ ਆ ਰਿਹਾ ਵੈ ਜਾਂ ਪਿਆਸ ਜ਼ਿਆਦਾ ਲੱਗ ਰਹੀ ਹੈ ਜਾਂ ਉਹਨਾਂ ਦਾ ਵਜ਼ਨ ਘਟ ਰਿਹਾ ਵੈ ਜਾਂ ਕਮਜ਼ੋਰੀ ਹੈ। ਦਵਾਈ ਦੇਈਦਾ, ਠੀਕ ਹੁੰਦੇ ਨੇ ਜਦੋਂ। ਔਰ ਇਹ ਸਵਾਲ ਹੁੰਦਾ ਕਿ ਡਾਕਟਰ ਸਾਹਿਬ, ਇਹ ਦਵਾਈ ਖਾਂਦੇ ਰਹਿਣਾ ਵੈ? ਖਾਸ ਕਰ ਜਿਹੜੇ ਨਵੇਂ ਮਰੀਜ਼ ਹੁੰਦੇ ਨੇ, ਉਹ ਤੇ ਬਹੁਤ ਪੁੱਛਦੇ ਨੇ, ਲੇਕਿਨ ਐਸੇ ਮਰੀਜ਼ ਵੀ ਜਿਨ੍ਹਾਂ ਨੂੰ ਸ਼ੂਗਰ ਕਾਫੀ ਦੇਰ ਤੋਂ ਹੁੰਦੀ ਹੈ, ਉਹ ਇਹ ਪੁੱਛਦੇ ਨੇ ਮੈਨੂੰ। ਮੈਨੂੰ ਕਈ ਵਾਰੀ ਹੈਰਾਨੀ ਵੀ ਹੁੰਦੀ ਹੈ। ਤੋ ਮੇਰਾ ਜਵਾਬ ਹੈ ਕਿ ਮੈਂ ਸਕੂਲ ਪੜ੍ਹਨੇ ਗਿਆ, ਹਫ਼ਤਾ ਗਿਆ, 10 ਦਿਨ ਗਿਆ, ABC ਸਿੱਖ ਲਈ, ਤੇ ਮੈਂ ਪੁੱਛਿਆ ਮਾਸਟਰ ਜੀ ਨੂੰ ਕਿ ਸਕੂਲ ਰੋਜ਼ ਆਉਣਾ ਪੈਣਾ ਹੈ? ਉਹ ਕਹਿੰਦੇ, ਸਕੂਲ ਤੇ ਰੋਜ਼ ਆਉਣਾ ਪੈਣਾ ਹੈ। ਸਕੂਲ ਗਏ, ਕਾਲਜ ਗਏ, ਮੈਡੀਕਲ ਕਾਲਜ ਗਏ, ਡਾਕਟਰ ਦੀ ਡਿਗਰੀ ਦੇ ਬਾਅਦ ਵੀ ਪੜ੍ਹੀ ਜਾਂਦੇ ਆ, ਇਹ ਪੜ੍ਹਾਈ ਚੱਲਦੀ ਪਈ ਹੈ। ਮੈਂ ਆਪਣੀ ਸਿਹਤ ਕੁਛ ਮੇਰੀ ਕਮਜ਼ੋਰ ਸੀ, ਤਾਂ ਮੈਂ ਉਹਦੇ ਲਈ ਜਿਮ ਜੁਆਇਨ ਕੀਤਾ, ਕਸਰਤ, ਐਕਸਰਸਾਈਜ਼ ਕਰਨ ਲਈ। 15 ਦਿਨ, ਮਹੀਨੇ ਦੇ ਬਾਅਦ ਮੈਂ ਕਾਫੀ ਅੱਛਾ ਫੀਲ ਕੀਤਾ ਤੇ ਮੈਂ ਕਿਹਾ ਜੀ, ਇਹ ਹੁਣ ਆਂਦੇ ਹੀ ਰਹਿਣਾ ਪੈਣਾ ਜਿਮ? ਤਾਂ ਮੈਂ ਕਿਹਾ ਜੀ, ਇਹ ਤੇ ਆਣਾ ਹੀ ਹੈ, ਇਹ ਕੋਈ ਇੱਕ ਦਿਨ ਜਾਂ ਇੱਕ ਮਹੀਨੇ ਜਾਂ ਕੋਈ ਉਹਦੀ ਨਹੀਂ ਹੁੰਦੀ, ਇਹ ਤੇ ਆਣਾ ਵੈ। ਤੋ ਇੱਥੇ ਬੇਸਿਕਲੀ ਕੀ ਹੈ ਕਿ ਸਾਡੇ ਸਮਾਜ ਦੇ ਵਿੱਚ ਐਕਿਊਟ ਕੇਅਰ ਔਰ ਕ੍ਰੋਨਿਕ ਕੇਅਰ, ਇਹਦਾ ਫਰਕ ਨਹੀਂ ਪਤਾ। ਐਕਿਊਟ ਕੇਅਰ ਕੀ ਹੈ ਕਿ ਕਿਸੇ ਨੂੰ ਬੁਖਾਰ ਚੜ੍ਹਿਆ, ਕਿਸੇ ਨੂੰ ਜ਼ੁਕਾਮ ਹੋਇਆ, ਹਫਤਾ ਦਵਾਈ ਖਾਧੀ, 10 ਦਿਨ ਦਵਾਈ ਖਾਧੀ, ਉਹ ਠੀਕ ਹੋ ਗਿਆ, ਬੰਦ ਹੋ ਗਿਆ। ਜਿਹੜੀ ਕ੍ਰੋਨਿਕ ਕੇਅਰ ਹੈ, ਉਹ ਆਮ ਤੌਰ ਤੇ ਜੀਵਨ ਸ਼ੈਲੀ ਨਾਲ ਸੰਬੰਧਿਤ ਬਿਮਾਰੀਆਂ ਨੇ, ਬਲੱਡ ਪ੍ਰੈਸ਼ਰ ਹੋ ਗਿਆ, ਹਾਰਟ ਹੋ ਗਿਆ, ਸ਼ੂਗਰ ਹੋ ਗਿਆ। ਤੋ ਇਹਨਾਂ ਦੇ ਵਿੱਚ ਇਲਾਜ ਦੀ ਕੋਈ ਮੰਜ਼ਿਲ ਨਹੀਂ ਹੁੰਦੀ। ਜੇ ਮੈਂ ਬਲੱਡ ਪ੍ਰੈਸ਼ਰ ਦੀ ਦਵਾਈ ਖਾ ਰਿਹਾ ਤੇ ਜੇ ਮੇਰਾ ਬਲੱਡ ਪ੍ਰੈਸ਼ਰ ਠੀਕ ਆ ਰਿਹਾ ਹੋਵੇ ਤੇ ਦਵਾਈ ਬੰਦ ਨਹੀਂ ਕਰਨੀ ਹੁੰਦੀ, ਦਵਾਈ ਚੱਲਣੀ ਹੁੰਦੀ ਹੈ। ਉਸੇ ਤਰ੍ਹਾਂ ਸ਼ੂਗਰ ਹੈ, ਉਸੇ ਤਰ੍ਹਾਂ ਹਾਰਟ ਹੈ, ਕਿਉਂਕਿ ਮੈਂ ਬੜੀ ਵਾਰੀ ਕਹਿਣਾ ਕਿ ਇਹਨਾਂ ਨੂੰ ਬਿਮਾਰੀ ਗਿਣੋ ਹੀ ਨਾ।
ਇਹ ਸਿਰਫ ਕੁਝ ਟੈਸਟ ਨੇ ਜਿਹੜੇ ਦੱਸਦੇ ਨੇ ਕਿ ਉਹਨਾਂ ਦਾ ਠੀਕ ਖਿਆਲ ਰੱਖੀਏ ਤਾਂ ਕਿ ਲੰਬੇ ਤੌਰ ਤੇ ਕੋਈ ਵਿਗਾੜ ਨਾ ਦੇਖਣੇ ਪੈਣ। ਤੋ ਇਹਦੇ ਵਿੱਚ ਹਤਾਸ਼ ਹੋਣ ਦੀ ਲੋੜ ਨਹੀਂ ਹੈ, ਲੇਕਿਨ ਅਸੀਂ ਕਹੀਏ ਕਿ ਸ਼ੂਗਰ ਦੇ ਇਲਾਜ ਦੇ ਵਿੱਚ ਦੇਖਭਾਲ ਜਿਹੜੀ ਹੈ, ਉਹ ਇੱਕ ਲਗਾਤਾਰ ਇੱਕ ਸਫ਼ਰ ਹੁੰਦਾ ਵੈ। ਉਸ ਸਫ਼ਰ ਦੇ ਵਿੱਚ ਉਹ ਕੋਈ 15 ਦਿਨ, 20 ਦਿਨ ਜਾਂ ਮਹੀਨੇ ਦੇ ਬਾਅਦ ਉਹ ਸਫ਼ਰ ਜਿਹੜਾ ਵੈ ਉਹ ਖਤਮ ਨਹੀਂ ਹੁੰਦਾ। ਉਸ ਸਫ਼ਰ ਦੇ ਵਿੱਚ ਪਰਹੇਜ਼ ਵੀ ਹੈ, ਉਸ ਸਫ਼ਰ ਦੇ ਵਿੱਚ ਸੈਰ ਵੀ ਹੈ, ਉਹਦੇ ਵਿੱਚ ਦਵਾਈ ਵੀ ਹੈ, ਉਹਦੇ ਵਿੱਚ ਟਾਈਮ ਸਿਰ ਚੈੱਕਅਪ ਵੀ ਹੈ। ਨਮਸਕਾਰ।